ਤੇ ਇਸ ਨੂੰ ਆਪਾਂ ਫਰਾਈ ਕਰਕੇ ਨਹੀਂ ਬਣਾਵਾਂਗੇ, ਇਹ ਵੀ ਤੁਹਾਨੂੰ ਦੱਸ ਦਈਏ, ਕਿਉਂਕਿ ਫਰਾਈ ਕਰਨ ਨਾਲ ਫਰਾਂਸ ਬੀਨ ਤੇ ਆਲੂ ਦੇ ਜਿਹੜੇ ਗੁਣ ਹੁੰਦੇ ਨੇ, ਪੌਸ਼ਟਿਕ ਤੱਤ ਹੁੰਦੇ ਨੇ, ਉਹ ਖਤਮ ਹੋ ਜਾਂਦੇ ਨੇ। ਆਪਾਂ ਇਸ ਨੂੰ ਥੋੜ੍ਹਾ ਕੁ ਪਾਣੀ ਪਾ ਕੇ ਬਣਾਵਾਂਗੇ, ਉਸ ਦੀ ਵਿਧੀ ਤੁਹਾਨੂੰ ਦੱਸਦੇ ਹਾਂ। ਵਿੱਚੋਂ ਵਿੱਚੋਂ ਮੈਂ ਟਿਪਸ ਵੀ ਬਹੁਤ ਜ਼ਿਆਦਾ ਦੇਵਾਂਗਾ ਤੇ ਉਸ ਨੂੰ ਵੀ ਤੁਸੀਂ ਜ਼ਰੂਰ ਫਾਲੋ ਕਰਨਾ। ਤੇ ਆਓ ਸਬਜ਼ੀ ਦੀ ਸ਼ੁਰੂਆਤ ਕਰਦੇ ਹਾਂ। ਫਰਾਂਸ ਬੀਨ ਆਲੂ ਦੀ ਸਬਜ਼ੀ ਬਣਾਉਣ ਵਾਸਤੇ ਇੱਥੇ ਮੈਂ 300 ਗ੍ਰਾਮ ਫਰਾਂਸ ਬੀਨ ਲਈ ਹੈ ਤੇ ਇਹਨੂੰ ਮੈਂ ਅੱਗੋਂ ਪਿੱਛੋਂ ਕੱਟ ਕੇ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ। ਇੱਕ ਪਿਆਜ਼ ਲਿਆ, ਅੱਧਾ ਇੰਚ ਦੇ ਕਰੀਬ ਅਦਰਕ ਦਾ ਟੁਕੜਾ, 7 ਤੋਂ 8 ਪੀਸ ਲਸਣ ਦੀਆਂ ਕਲੀਆਂ, 5 ਤੋਂ 6 ਹਰੀਆਂ ਮਿਰਚਾਂ ਤੇ ਇੱਕ ਟਮਾਟਰ, ਤੇ ਮੈਂ 4 ਆਲੂ ਹੈ ਜਿਹੜੇ ਉਹ ਮੈਂ ਇੱਥੇ ਛਿੱਲ ਕੇ ਪਾਣੀ ਦੇ ਵਿੱਚ ਰੱਖੇ ਹੋਏ ਨੇ, ਮੀਡੀਅਮ ਸਾਈਜ਼ ਦੇ ਆਲੂ ਲਏ ਨੇ। ਹੁਣ ਆਪਾਂ ਫਰਾਂਸ ਬੀਨ ਤੇ ਆਲੂਆਂ ਨੂੰ ਕੱਟ ਲਾਂਗੇ ਤੇ ਸਾਰੇ ਮਸਾਲੇ ਨੂੰ ਕੱਟ ਕੇ ਤੇ ਤੁਹਾਨੂੰ ਦੱਸਦੇ ਹਾਂ। ਇੱਥੇ ਆਪਾਂ ਅਦਰਕ ਤੇ ਲਸਣ ਨੂੰ ਹੈ ਇਸ ਦੇ ਵਿੱਚ ਆਪਾਂ ਕੁੱਟ ਲਾਂਗੇ। ਇਸ ਨੂੰ ਤੁਸੀਂ ਪੇਸਟ ਬਣਾ ਕੇ ਪਾਉਂਦੇ ਹੋ ਤਾਂ ਬੜਾ ਹੀ ਜ਼ਿਆਦਾ ਵਧੀਆ ਸਵਾਦ ਆਉਂਦਾ ਹੈ।